ਬੜੀ ਖੁਸ਼ੀ ਦੀ ਗੱਲ ਹੈ ਜੀ ਅੱਜ ਕਿਉਂਕਿ ਮੈਂ ਜਦੋਂ ਵੀ ਅਕਸਰ ਪਿੰਡਾਂ ਚੋਂ ਹੁੰਦਾ ਸੀ ਹਰ ਪਿੰਡ ਦੀਆਂ ਸੜਕਾਂ ਟੁੱਟੀਆਂ ਹੋਈਆਂ ਸੀ ਤੇ ਹੋਰ ਇਹਨਾਂ ਦੀ ਡਿਮਾਂਡ ਹੁੰਦੀ ਸੀ ਵੀ ਸਾਡੇ ਪਿੰਡ ਦੀ ਸੜਕ ਜਿਹੜੀ ਆ ਉਹ ਵਧੀਆ ਬਣ ਜਾਵੇ ਅੱਜ ਉਹ ਦਿਨ ਆ ਗਿਆ ਤੇ ਮੈਂ ਪਿੰਡ ਵਾਸੀਆਂ ਨੂੰ ਵਧਾਈ ਦੇਣ ਆਇਆ ਵੀ ਤਗੜੇ ਹੋਵੋ ਤੁਹਾਡੀ ਸੜਕ ਬਣ ਰਹੀ ਕਿੰਨੀ ਲਗਤ ਨੂੰ ਸਰ ਹੋਇਆ ਵੱਡੇ ਭਾਜੀ ਇਹ ਸੜਕ ਜਿਹੜੀ ਆ ਇਹ ਤਕਰੀਬਨ ਇਹ ਜਿਹੜੇ 5-6 ਪਿੰਡ ਕਵਰ ਕਰੋਗੇ ਕਾਦੀਆਂ ਤੋਂ ਲੈ ਕੇ ਸਾਰੇ ਕੱਲੇ ਕੱਲੇ ਪਿੰਡੋਂ ਕੰਮ ਕਰਦੀ ਜਾਊਗੀ ਕਿਉਂਕਿ ਇਹ ਸੜਕ ਉਧਰੋਂ ਹੀ ਆਪਾਂ ਮੂਵਮੈਂਟ ਲੈ ਕੇ ਗਏ ਆ ਵੀ ਜਿੱਧਰ ਜਿੱਧਰ ਸਾਨੂੰ ਡਿਮਾਂਡ ਸੀ ਇਹ ਸੜਕ ਦੀ ਠੀਕ ਲਗਤ ਕਿੰਨੀ ਨਾ ਹੋਇਆ ਸਟਰੂਮ ਦੇ ਕਰੀਬ ਇਹਦੀ ਲਗਤ ਆ ਸੀ ਸਰ ਪਿੰਡਾਂ ਵਿੱਚ ਕਈ ਥਾਵਾਂ ਤੇ ਛੱਪੜ ਆ ਗਏ ਨੇ ਪ੍ਰਕਾਸ਼ ਉਹ ਕਿੰਨੇ ਚਿਰ ਚੋਣੇ ਬਸ ਬੰਦੀ ਦਾ ਵੇਖੋ ਤਿਆਰੀ ਆ ਆ ਬਾਕੀ ਪਿੰਡਾਂ ਦੇ ਵਿੱਚ ਵੇਖੋ ਸਕੂਲਾਂ ਦੇ ਵਿੱਚ ਵੇਖੋ ਦਿਨੋਂ ਦਿਨ ਜਿਹੜਾ ਕੰਮ ਚੱਲ ਰਿਹਾ ਠੀਕ ਇੱਕ ਦੇਖ ਬੜੀ ਹੈਰਾਨੀ ਦੀ ਗੱਲ ਇਹ ਆ ਵੀ ਉਹਦੇ ਵਿੱਚ ਨਵੇਂ ਵਿਆਹ ਜੋੜੇ ਪੱਛੇ ਬਜ਼ੁਰਗ ਸਾਰੇ ਆਪਣੇ ਪਰਿਵਾਰਾਂ ਦੇ ਨਾਲ ਘੁੰਮਣ ਫਿਰਨ ਗਏ ਨੇ ਔਰ ਉਸ ਪਹਿਲਗਾਮ ਦੀ ਜਿਹੜੀ ਤਰਤੀ ਹੈ ਉਥੇ ਦਰਿੰਦਿਆਂ ਨੇ ਮੈਂ ਕਹਿ ਸਕਦਾ ਵੀ ਇਹ ਦਰਿੰਦਗੀ ਕੀਤੀ ਹੈ ਜਿਹੜੀ ਪਰ ਇਹਦੇ ਵਾਸਤੇ ਸਖਤ ਤੋਂ ਸਖਤ ਸਜ਼ਾ ਜਿਹੜੀ ਮਿਲਣੀ ਚਾਹੀਦੀ ਹੈ ਇਹਦੇ ਵਿੱਚ ਸਾਰਾ ਸੋਖ ਹੈ ਚੀਕਾ ਜੀ ਸਾਰਾ ਦੇਸ਼ ਸੋਖ ਦੇ ਵਿੱਚ ਹੈ ਬਹੁਤ ਸਰਕਾਰ ਜਿਹੜਾ ਆਪਾਂ ਬਾਰਡਰ ਬੰਦ ਕਰਦੇ ਇਹਦੇ ਬਾਰੇ ਕੀ ਦੇਖੋ ਜੀ ਇਦੇ ਵਿੱਚ ਤੇ ਜੋ ਭਾਰਤ ਸਰਕਾਰ ਦੀ ਸੋਚ ਹੈ ਪਰ ਅਸੀਂ ਤੇ ਸ਼ੁਰੂ ਤੋਂ ਕਹਿੰਦੇ ਆਏ ਵੀ ਬਾਰਡਰ ਦੀ ਸੁਰੱਖਿਆ ਵਧਾਉਣੀ ਚਾਹੀਦੀ ਆ ਪੰਜਾਬ ਹੋ ਗਿਆ ਜੰਮੂ ਕਸ਼ਮੀਰ ਹੋ ਗਿਆ ਪਠਾਨਕੋਟ ਸਾਰਾ ਏਰੀਆ ਜਿਹੜਾ ਇਹ ਬਾਰਡਰ ਦੇ ਨਾਲ ਆ ਠੀਕ ਹੈ ਇਹਨੂੰ ਬਾਰਡਰ ਏਰੀਆ ਨੂੰ ਵਧੀਆ ਇਹਦੀ ਮੈਕਸੀਕਾ ਸਿਕਟਾ ਵੀ ਇਹਨੂੰ ਮੈਨੇਜ ਕਰਨਾ ਚਾਹੀਦਾ ਵਾ ਇਹਦੀ ਸੁਰੱਖਿਆ ਪ੍ਰਤੀ ਕੋਈ ਲਾਪਰਵਾਹੀ ਨਹੀਂ ਵਰਤਣੀ ਚਾਹੀਦੀ ਹਾਂਜੀ ਮੈਂ ਡਾਕਟਰ ਜਗਦੀਸ਼ ਸਿੰਘ ਬਲਾਕ ਇੰਚਾਰਜ ਹਲਕਾ ਬਟਾਲਾ ਸਰਪੰਚ ਪਿੰਡ ਅਰਜਾਦਾ ਤੁਸੀਂ ਸਾਡੇ ਐਮਐਲਏ ਸਾਹਿਬ ਮਨ ਸੇਰਿੰਗ ਸੰਸੰਗ ਸਿਆਰੀ ਕਲਸੀ ਜੀ ਅਜਾਇਸ ਸਾਡੇ ਸੜਕ ਦਾ ਕਾਦੀਆਂ ਤੋਂ ਤਤਲੇ ਕੁਮਾਰ ਦੇਰੀਵਾਲ ਔਰ ਜਫਰਵਾਲ ਖੁੰਡਾ ਤੱਕ ਅਧ்கਾਟਨ ਕਰਕੇ ਗਏ ਆ ਚਲੋ ਸਾਡੀ ਬਰੇਚਰਾਂ ਦੀ ਡਿਮਾਂਡ ਸੀ ਸਾਡੇ ਘੱਟੋ ਘੱਟ 35 ਸਾਲ ਹੋ ਗਏ ਆ ਸਾਡੇ ਡਿਮਾਂਡ ਦੀ ਵੀ ਸੜਕ ਸਾਡੀ ਜੀ ਕੋਈ ਐਕਸੀਡੈਂਟ ਹੋ ਜਾਂਦਾ ਕਦੇ ਟ੍ਰੈਲੀ ਉਲਟੀ ਹੁੰਦੀ ਆ ਕਿਉਂਕਿ ਸੜਕ ਜਿਹੜੀ ਉੱਚੀ ਹੋ ਜਾਉ 18 ਫੁੱਟ ਕਰਕੇ ਗਏ ਆ ਅਸੀਂ ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਆ ਐਮਐਲ ਸਾਹਿਬ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਇੰਨੀ ਪੁਰਾਣੀ ਤਗੜੀ ਡਿਮਾਂਡ ਜਿਹੜੀ ਸਾਡੇ ਪੂਰੀ ਕੀਤੀ ਆ ਤੇ ਸਾਰਾ ਨਗਰ ਇਲਾਕਾ ਨਿਵਾਸੀ ਉਹਨਾਂ ਦਾ ਤਹਿ ਦਿਲ ਦਾ ਐਮਐਲ ਸਾਹਿਬ ਦਾ ਅਮਨਸੇਰ ਸਿੰਘ ਸਰਿਕਲਸੀ ਦਾ ਧੰਨਵਾਦ ਕਰਦੇ ਆ ਸਾਡੇ ਗਰਾਊਂਡ ਵੱਲੋਂ ਕੀ ਕਹਿਣਾ ਕਿਹਾ ਸਾਡੇ ਗਰਾਊਂਡ ਹੀ ਜੀ ਬੜੇ ਚਿਰਾਂ ਦੀ ਰੁਕੀ ਹੋਈ ਆ ਕਿਉਂਕਿ ਸਾਡੇ ਬੱਚਿਆਂ ਨੂੰ ਖੇਡਣ ਵਾਸਤੇ ਸਾਡਾ ਸੰਗ ਦਾ ਮੇਲਾ ਰੰਗ ਦਾ ਇੱਥੋਂ ਤੇ ਸਾਡੇ ਟੂਰਨਾਮੈਂਟ ਕਬੱਡੀ ਹੁੰਦੀ ਆ ਔਰ ਤਰ੍ਹਾਂ ਵਧੀਆ-ਵਧੀਆ ਟੀਮਾਂ ਜੋ ਸਾਡੇ ਤੇ ਖੇਡ ਕੇ ਜਾਂਦੀਆਂ ਉਹ ਕਹਿੰਦੇ ਕੋਈ 2-4 ਮਹੀਨੇ ਦੇ ਅੰਦਰ-ਅੰਦਰ ਹੀ ਸਾਡਾ ਵਧੀਆ ਤਰੀਕੇ ਨਾਲ ਗਰਾਊਂਡ ਔਰ ਸਟੇਡੀਅਮ ਬਣਾ ਬੜਾ ਜਗਾ ਮੌਕੇ ਤੇ ਸਾਡੇ ਵੀਡੀਓ ਸਾਹਿਬ ਨੂੰ ਬੁਲਾ ਕੇ ਉਹਨਾਂ ਨੇ ਤੁਰੰਤ ਕਾਰਵਾਈ ਕਰਨ ਵਾਸਤੇ ਹਦਾਇਤਾਂ ਦਿੱਤੀਆਂ ਵਾ ਸੋ ਅਸੀਂ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ ਉਹਨਾਂ ਦਾ ਟਾਈਮ ਬਹੁਤ ਵਧੀਆ ਹੋਏਗਾ ਧੰਨਵਾਦ ਕਰਦੇ ਹਾਂ ਧੰਨਵਾਦ ਸਾਡੇ ਤੁਹਾਡਾ ਕਰਦੇ ਹਾਂ ਜੋ ਸਾਡੇ ਪਲੇਟ ਲੱਗਣ ਵਾਸਤੇ ਭਾਟੀ ਸਾਹਿਬ ਪਹੁੰਚੇ ਨੇ ਸ਼ੁਕਰਗੁਜ਼ਾਰ ਅਸੀਂ ਬਹੁਤ ਬਹੁਤ ਧੰਨਵਾਦ ਸਾਡੀ ਸੰਗਤ ਸਾਰੀ ਦਸਮੂ ਰਗਾ ਇਲਾਕਾ ਨਿਵਾਸੀ ਅਤੇ ਜਾਦੇਵਾਲੀ ਸੰਗਤ ਦਾ ਧੰਨਵਾਦ